Waheguru ji ਦੀ ਮਿਹਰ ਨਾਲ ਅੱਜ ਸਾਡੀ ਇੱਕ ਹੋਰ ਪਾਸਪੋਰਟ ਰਿਕੁਐਸਟ ਆਈ ਹੈ Canada spouse open work permit ਦੀ। ਸੋ ਬਹੁਤ ਹੀ ਚੈਲੰਜ ਭਰਿਆ ਕੇਸ ਸੀਗਾ, ਚੈਲੰਜਿੰਗ ਕੇਸ ਸੀਗਾ ਜੀ। ਚੈਲੰਜ ਇਹ ਸੀਗੇ ਇਹਨਾਂ ਦੀ ਫਾਈਲ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਰਿਮੂਵਲ ਆਰਡਰ ਇਸ਼ੂ ਹੋਇਆ ਸੀ USA ਤੋਂ। ਉਸ ਤੋਂ ਇਲਾਵਾ ਚਾਰ ਵਾਰ USA ਦਾ ਟੂਰਿਸਟ ਵੀਜ਼ਾ ਰਿਫਿਊਜ਼ ਸੀਗਾ, ਇੱਕ ਵਾਰ ਆਸਟ੍ਰੇਲੀਆ ਦਾ ਡਿਪੈਂਡੈਂਟ ਵੀਜ਼ਾ ਰਿਫਿਊਜ਼ ਸੀਗਾ। ਇਸ ਤੋਂ ਬਾਅਦ ਇਹਨਾਂ ਦਾ ਇੱਕ ਵਾਰ UK ਦਾ, ਇੱਕ ਵਾਰ ਫਰਾਂਸ ਦਾ, ਇੱਕ ਵਾਰ ਸਾਊਥ ਕੋਰੀਆ ਦਾ ਵੀਜ਼ਾ ਵੀ ਰਿਫਿਊਜ਼ ਸੀਗਾ। ਰਿਫਿਊਜ਼ਲਸ ਦਾ ਤਾਂ ਕੋਈ ਐਡਾ ਚੈਲੰਜ ਨਹੀਂ ਸੀਗਾ, ਕਿਉਂਕਿ ਬਹੁਤ ਜ਼ਿਆਦਾ ਰਿਫਿਊਜ਼ਲ ਦੇ ਅਸੀਂ ਆਲਰੇਡੀ ਕੇਸਿਸ ਕਢਵਾਏ ਹੋਏ ਆ। ਬਟ ਚੈਲੰਜ ਸੀਗਾ ਰਿਮੂਵਲ ਆਰਡਰ ਜਿਹੜਾ ਇਸ਼ੂ ਹੋਇਆ ਸੀ USA ਤੋਂ, ਕਿਉਂਕਿ USA ਤੇ ਕੈਨੇਡਾ ਦਾ ਡਾਟਾ ਸ਼ੇਅਰਿੰਗ ਆਲਰੇਡੀ ਹੈਗਾ ਹੀ ਹੈ ਤੇ ਬਾਈ ਡਿਫਾਲਟ ਕੈਨੇਡਾ ਨੂੰ ਪਤਾ ਸੀ ਕਿ ਇਹਨਾਂ ਦਾ ਰਿਮੂਵਲ ਆਰਡਰ ਇਸ਼ੂ ਹੋਇਆ। ਬਟ ਚਲੋ, ਫਾਈਨਲੀ ਅਸੀਂ ਇਹਨਾਂ ਦਾ ਵੀਜ਼ਾ ਲੈ ਲਿਆ ਤੇ ਤੁਹਾਨੂੰ ਇੱਕ ਵਾਰ ਇਹਨਾਂ ਦੀ ਟਾਈਮਲਾਈਨ ਵੀ ਦਿਖਾ ਦਿੰਦੇ ਹਾਂ ਜੀ, ਕਦੋਂ ਸਬਮਿਸ਼ਨ ਹੋਈ ਹੈ। ਸਬਮਿਸ਼ਨ ਡੇਟ ਸੀਗੀ ਇਹਨਾਂ ਦੀ 26 ਜਨਵਰੀ, ਪਾਸਪੋਰਟ ਰਿਕੁਐਸਟ ਆਈ ਹੈ 5 ਜੂਨ 2024 ਨੂੰ। ਸੋ ਬਾਕੀ ਇਹਨਾਂ ਦੇ ਜਿਹੜੇ ਮੈਡੀਕਲ ਹੈ, ਉਹ ਸੇਮ ਡੇ ਪਾਸ ਹੋਏ ਸੀਗੇ ਜੀ। ਤੇ ਜਿਹੜੀ ਇਹਨਾਂ ਦੀ ਐਪਲੀਕੇਸ਼ਨ ਸੀਰੀਜ਼ ਹੈ, W3098 ਵਾਲੀ ਸੀਰੀਜ਼ ਹੈ ਤੇ ਐਪਲੀਕੈਂਟ ਦਾ ਨਾਮ ਇਕਬਾਲ ਸਿੰਘ ਹੈਗਾ। ਸੋ ਜੇ ਕੋਈ ਤੁਹਾਡਾ ਦਾ ਵੀ ਇੱਦਾਂ ਕੇਸ ਹੈਗਾ, ਕੋਈ ਕੰਪਲਿਕੇਟਿਡ ਕੇਸ ਹੈ, ਕੋਈ ਰਿਫਿਊਜ਼ਲ ਆਈ ਹੈ ਜਾਂ ਤੁਹਾਡੀ ਮਤਲਬ ਡੈਪੋਰਟੇਸ਼ਨ ਇਸ਼ੂ ਆਰਡਰ ਹੋਇਆ, ਰਿਮੂਵਲ ਆਰਡਰ ਇਸ਼ੂ ਹੈ, ਤੇ ਘਬਰਾਓ ਨਾ। ਤੇ ਦੂਸਰੀ ਚੀਜ਼, ਆਪਣੀ ਫਾਈਲ ਵਿੱਚ ਸਭ ਕੁਝ ਸੱਚ ਦੱਸ ਕੇ ਵੀਜ਼ਾ ਲਓ, ਕਿਉਂਕਿ ਸੱਚ ਦੱਸ ਕੇ ਵੀ ਵੀਜ਼ੇ ਆਉਂਦੇ ਆ। ਕਈ ਏਜੰਟ ਕਹਿ ਦਿੰਦੇ ਜੀ ਅਸੀਂ ਇਹ ਚੀਜ਼ ਹਾਈਡ ਕਰ ਲੈਂਦੇ ਆ। ਕੁਝ ਚੀਜ਼ ਆਪਣੀ ਫਾਈਲ ਚੋਂ ਹਾਈਡ ਨਾ ਕਰੋ, ਕਿਉਂਕਿ ਸੱਚ ਦੱਸਣ ਦੇ ਬਾਵਜੂਦ ਵੀ ਵੀਜ਼ੇ ਆਉਂਦੇ ਆ। ਤੇ ਇੱਕ ਛੋਟੀ ਜਿਹੀ ਹੋਰ ਚੀਜ਼ ਤੁਹਾਨੂੰ ਦਿਖਾ ਦੇਣਾ, ਸਾਡੀ ਫਾਈਲ ਦੇ ਵਿੱਚ ਇੱਕ ਜਾਂਦੀ ਹੈ ਜੀ ਰਿਪਰੈਜ਼ੈਂਟੇਸ਼ਨ ਲਾਅ ਸੈਕਸ਼ਨ ਲੈਟਰ, ਤੇ ਸਪੈਸ਼ਲੀ ਜਿਹਨਾਂ ਦਾ ਵੀਜ਼ਾ ਆਇਆ, ਉਹਨਾਂ ਦੀ ਫਾਈਲ ਦੇ ਵਿੱਚ ਅਸੀਂ ਕੁਝ ਲਾਅ ਸੈਕਸ਼ਨ ਲਾਏ ਸੀਗੇ, ਸੁਪਰੀਮ ਕੋਰਟ ਆਫ ਕੈਨੇਡਾ ਦੇ ਕੁਝ ਕੇਸ ਲਾਜ਼ ਕੱਢ ਕੇ ਲਾਏ ਸੀਗੇ ਫਾਈਲ ਦੇ ਵਿੱਚ। ਤੇ ਇਹ ਸਾਡੀ ਲੈਟਰ ਹੈ ਜੀ, that is called the representation law section letter. ਇਹਦੇ ਵਿੱਚ ਸਾਰੇ ਲਾਅ ਸੈਕਸ਼ਨ ਲਿਖੇ ਹੁੰਦੇ ਆ, ਕਿਹੜੇ ਸੈਕਸ਼ਨ ਅੰਡਰ ਸਾਡੇ ਕਲਾਇੰਟ ਨੂੰ ਵੀਜ਼ਾ ਮਿਲਣਾ ਚਾਹੀਦਾ ਹੈ। ਸੋ ਇਹ ਸਾਡੀ ਲਾਅ ਸੈਕਸ਼ਨ ਲੈਟਰ ਜਾਂਦੀ ਹੈ, ਅਰਾਊਂਡ 8 ਤੋਂ 10 ਪੇਜਾਂ ਦੀ ਲੈਟਰ ਹੁੰਦੀ ਹੈ। ਸੋ ਵੰਸ ਅਗੇਨ ਬਹੁਤ ਬਹੁਤ ਮੁਬਾਰਕਾਂ ਇਕਬਾਲ, ਤੁਹਾਡੀ ਪਾਸਪੋਰਟ ਰਿਕੁਐਸਟ ਆ ਗਈ ਹੈ। ਕੰਪਲਿਕੇਟਿਡ ਕੇਸ ਸੀਗਾ। ਤੇ ਜੇ ਕੁਝ ਤੁਹਾਡਾ ਵੀ ਇਦਾਂ ਦਾ ਚੈਲੰਜ ਭਰਿਆ ਕੇਸ ਹੈ ਤੇ ਤੁਸੀਂ ਸਾਨੂੰ ਮਿਲ ਸਕਦੇ ਹੋ, ਆਪਣਾ ਕੇਸ ਅੱਗੇ ਡਿਸਕਸ ਕਰ ਸਕਦੇ ਹੋ ਜੀ। Thank you so much.